ਪਿੰਡ ਸੰਘੇੜਾ, ਹਲਕਾ ਧਰਮਕੋਟ, ਜ਼ਿਲ੍ਹਾ ਮੋਗੇ ਦੇ ਘਰਾਂ ਦੇ ਹਾਲਾਤ ਦੇਖੋ ਜੀ ਤੁਸੀਂ। ਅੱਜ ਇਸ ਪਿੰਡ ਦੇ ਵਿੱਚ ਅਸੀਂ ਡੋਰ ਟੂ ਡੋਰ ਦਵਾਈਆਂ ਦੇਣ ਆਏ ਹਾਂ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਵੱਲੋਂ। ਤੇ ਬਾਕੀ ਅਸੀਂ ਇੱਥੇ ਕੈਂਪ ਲਾਇਆ ਗਿਆ ਸੀ ਜੀ ਅੱਜ। ਦੇਖੋ, ਕੰਧਾਂ ਵੀ ਇਹਨਾਂ ਦੀਆਂ ਢਾਹ ਚੁੱਕੇ। ਬਹੁਤ ਗਰੀਬ ਪਰਿਵਾਰ ਨੇ ਜੀ, ਅੱਤ ਦੇ ਗਰੀਬ ਪਰਿਵਾਰ ਨੇ। ਉਹ ਪਰਿਵਾਰ ਨੇ ਜਿਹੜੇ ਵਾਕਈ ਹੀ ਲੋੜਵੰਦ ਪਰਿਵਾਰ ਨੇ। ਇਹ ਪਿੰਡ ਸੰਘੇੜਾ, ਹਲਕਾ ਧਰਮਕੋਟ, ਜ਼ਿਲ੍ਹਾ ਮੋਗੇ ਦੇ ਪਿੰਡ ਨੇ ਜੀ। ਠੀਕ ਆ, ਆਹ ਦੇਖੋ ਜੀ ਤੁਸੀਂ ਕਿਵੇਂ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ। ਠੀਕ ਆ, ਤੇ ਸੱਤ ਦੇਖੋ, ਸੱਤ ਡਿੱਗ ਗਈ। ਠੀਕ ਆ। ਬਾਈ ਜੀ, ਕੋਈ ਥੱਲੇ ਤਾਂ ਨਹੀਂ ਆਇਆ ਕੋਈ? ਹੈਂ, ਬਚਾਅ ਹੋ ਗਿਆ। ਕਿੰਨੇ ਬੱਚੇ ਨੇ ਤੁਹਾਡੇ?
ਆਪਣੇ ਦੋ ਬੱਚੇ।
ਦੋ ਬੱਚੇ ਨੇ। ਤੇ ਕੀ ਨਾਮ ਆ ਤੁਹਾਡਾ?
ਮੰਗਾ ਸਿੰਘ।
ਮੰਗਾ ਸਿੰਘ ਆ ਜੀ।
ਹਾਂਜੀ।
ਤੇ ਬਾਈ ਜੀ, ਤੁਸੀਂ ਦਾਨੀ ਵੀਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਕੰਧਾਂ ਕੁੰਧਾਂ ਸੀਮੈਂਟ ਦਿੱਤਾ ਜਾਵੇ ਜਾਂ ਮੰਨ ਲਓ ਕੰਧਾਂ ਕੁੰਧਾਂ ਟੱਟੀਆਂ ਵਾ।
ਹਾਂਜੀ, ਪਰਿਵਾਰ ਵੱਲੋਂ ਇਹ ਬੇਨਤੀ ਆ ਜੀ ਵੀ ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ। ਦੇਖੋ ਬਾਈ ਜੀ, ਦਿਨੇਸ਼ ਜੀ, ਵੀ ਕਿੰਨੇ ਯਾਰ ਗਰੀਬ ਪਰਿਵਾਰ ਨੇਗੇ, ਹੈਂ। ਦੇਖੋ, ਸੱਤਾਂ ਡਿੱਗ ਚੁੱਕੀਆਂ ਨੇ, ਉੱਤੇ ਕਾਨੇ ਪਾਏ ਹੋਏ ਨੇ, ਹੈਂ। ਤੇ ਘਰ ਦੇਖੋ ਕਿਵੇਂ ਵਿਚਾਰਿਆਂ ਦਾ ਸਮਾਨ ਰੁੜ੍ਹ ਗਿਆ ਯਾਰ। ਆਪਾਂ ਇਹਨਾਂ ਨੂੰ ਮੂਹਰੇ ਯਾਰ ਕੱਪੜੇ ਵੀ ਦੇਣੇ ਹੋਣਗੇ, ਮੂਹਰੇ ਸਿਆਲ ਆਉਂਦਾ, ਕੰਬਲਾਂ ਦੀ ਵੀ ਲੋੜ ਪਊ ਆਪਾਂ ਨੂੰ, ਰਜਾਈਆਂ ਦੀ ਵੀ ਲੋੜ ਪਊ, ਦਰੀਆਂ ਦੀ ਵੀ ਲੋੜ ਪਊਗੀ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਹਨਾ ਕਿਵੇਂ ਘਰਾਂ ਦੇ ਹਾਲਾਤ ਨੇ। ਬਾਈ ਜੀ, ਦੇਖੋ ਕਿਵੇਂ ਸਮਾਨ ਖਰਾਬ ਹੋ ਗਿਆ। ਬਾਈ ਜੀ, ਤੁਸੀਂ ਦੇਖ ਸਕਦੇ ਹੋ ਹਨਾ ਵੀ ਕਿਵੇਂ ਘਰਾਂ ਦੇ ਹਾਲਾਤ ਦੇਖੋ ਇਹਨਾਂ ਦੇ, ਟਾਇਲ ਬਾਲੇ ਪਏ ਹੋਏ ਨੇ, ਸਮਾਨ ਦੇਖੋ ਕਿਵੇਂ ਖਰਾਬ ਹੋ ਗਿਆ। ਮੈਂ ਦੁਬਾਰਾ ਤੋਂ ਬੇਨਤੀ ਕਰਦਾ ਸਾਡੇ ਪੰਜਾਬ ਦੇ ਸਮੁੱਚੀਆਂ NGO ਤੇ ਜਿਹੜੇ ਭਰਾ ਸੇਵਾਵਾਂ ਕਰ ਰਹੇ ਨੇ, ਬਾਈ ਜੀ, ਇਕੱਲਾ ਰਾਸ਼ਨ ਤੇ ਜ਼ੋਰ ਨਾ ਲਾਓ, ਰਾਸ਼ਨ ਬਹੁਤ ਜ਼ਿਆਦਾ ਹੋ ਗਿਆ ਪਿੰਡਾਂ ਦੇ ਵਿੱਚ। ਬਾਈ ਜੀ, ਇੱਥੇ ਰਾਸ਼ਨ ਸਾਰੇ ਪਹੁੰਚ ਗਿਆ?
ਹਾਂਜੀ, ਪਹੁੰਚ ਗਿਆ।
ਤੇ ਪਹੁੰਚ ਗਿਆ ਨਾ? ਤੇ ਬਾਈ ਜੀ, ਸਾਲ ਸਾਲ ਦਾ ਰਾਸ਼ਨ ਇਕੱਠਾ ਹੋਇਆ ਪਿਆ ਲੋਕਾਂ ਕੋਲੇ, ਠੀਕ ਆ, 6-6 ਮਹੀਨਿਆਂ ਦਾ। ਤੇ ਅਸੀਂ ਇੱਥੇ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਪਰਿਵਾਰ ਨੇ ਇਹਨਾਂ ਨੂੰ ਸਮਾਨ ਦਿੱਤਾ ਜਾਵੇ ਜੀ, ਜਿਵੇਂ ਸੀਮੈਂਟ, ਰੇਤਾ, ਇੱਟਾਂ ਹੋ ਗਈਆਂ, ਠੀਕ ਆ ਜੀ, ਰੇਤਾ ਬਜਰੀ ਹੋ ਗਈ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਕੰਧਾਂ ਡਿੱਗ ਗਈਆਂ ਬਾਈ, ਘਰ ਦੇ ਕਿੰਨੇ ਮਾੜੇ ਹਾਲਾਤ ਨੇ ਹਨਾ। ਉਹ ਦੇਖੋ, ਘਰ ਦੇ ਉੱਤੇ ਕਾਗਜ਼ ਪਾਇਆ ਹੋਇਆ, ਕਾਨਿਆਂ ਦੀ ਸੱਤ ਆ ਇਹ। ਤੇ ਬਾਕੀ ਆਹ ਤੁਸੀਂ ਦੇਖੋ ਉੱਪਰ ਵੀ ਹਨਾ ਕਿੱਦਾਂ ਕਾਗਜ਼ ਪਏ ਹੋਏ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਈ ਜੀ, ਬਾਈ ਦਿਨੇਸ਼ ਜੀ, ਜਿਹੜੇ ਤੁਸੀਂ ਘਰਾਂ ਦੇ ਹਾਲਾਤ ਦੇਖੇ ਨੇ, ਕਾਨੇ ਦੀਆਂ ਸੱਤਾਂ ਨੇ, ਟਾਇਲ ਬਾਲੇ ਪਏ ਨੇ, ਸੱਤਾਂ ਡਿੱਗੀਆਂ ਪਈਆਂ ਨੇ, ਤੁਸੀਂ ਦੇਖੋ ਕਿੰਨਾ ਜ਼ਿਆਦਾ ਸਮਾਨ ਖਰਾਬ ਆਗਾ। ਅਸੀਂ ਦਾਨੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਪੰਜਾਬ ਦੀਆਂ NGO ਕੰਮ ਕਰ ਰਹੀਆਂ ਨੇ, ਬਾਈ ਆਪਾਂ ਇਕੱਲਾ ਰਾਸ਼ਨ ਤੇ ਜ਼ੋਰ ਨਾ ਲਾਈਏ, ਆਪਾਂ ਇਹਨਾਂ ਨੂੰ ਕੰਬਲ ਤੇ ਬਾਕੀ ਕੱਪੜਾ ਲੀੜਾ, ਰਜਾਈਆਂ ਹੋਰ ਮੂਹਰੇ ਲੋੜ ਪਊਗੀ। ਤੇ ਆਪਾਂ ਬਾਈ ਦਿਨੇਸ਼ ਤੋਂ ਪੁੱਛਦੇ ਹਾਂ ਅੱਗੇ। ਬਾਈ ਜੀ, ਤੁਸੀਂ ਕੀ ਇਹਨਾਂ ਨੂੰ, ਦਾਨੀ ਵੀਰਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਵੀ ਕੀ ਇਹਨਾਂ ਦੇ ਹਾਲਾਤ ਨੇ?
ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Bhai Ghanaiya trust charitable trust Barnala ਵੱਲੋਂ ਇੱਥੇ ਹੜ੍ਹ ਪੀੜਤਾਂ ਲਈ ਦਵਾਈਆਂ ਲੈ ਕੇ ਆਏ ਸੀ। ਇੰਨੇ ਕੁ ਮੰਦੇ ਹਾਲ ਨੇ ਬਾਈ ਇਹਨਾਂ ਦੇ, ਇਹਨਾਂ ਦੇ ਸਿਰ ਦੇ ਉੱਤੇ ਸੱਤ ਵੀ ਹੈ ਨਹੀਂਗੀ। ਅਸੀਂ ਅੰਦਰ ਵੜ ਕੇ ਦੇਖਿਆ, ਮੇਰਾ ਖੁਦ ਦਾ ਮਨ ਭਾਵੁਕ ਹੋ ਗਿਆ।
ਪੂਲਿਆਂ ਦੀ ਛੱਤ ਹੈ, ਗਿਰੀ ਪਈ ਹੈ। ਇਹਨਾਂ ਦਾ ਰਾਸ਼ਨ ਸਾਰਾ ਗਲ ਚੁੱਕਿਆ, ਜੋ ਇਹਨਾਂ ਦਾ ਮੰਜਾ ਬਿਸਤਰਾ ਕੱਪੜਾ ਲੀੜਾ ਸਭ ਨਸ਼ਟ ਹੋ ਚੁੱਕਿਆ ਹੈ। ਮੇਰੀ ਸਭ ਤੋਂ ਵੱਡੀ ਬੇਨਤੀ ਸਾਰੇ ਡੋਨਰਾਂ ਨੂੰ, ਸਾਰੇ ਦਾਨੀ ਸੱਜਣਾਂ ਨੂੰ, NRIਆਂ ਨੂੰ ਬੇਨਤੀ ਆ ਕਿ ਆਪਾਂ ਇਹਨਾਂ ਨੂੰ ਰਾਸ਼ਨ ਵਗੈਰਾ ਬਹੁਤ ਜਮ੍ਹਾਂ ਹੋ ਚੁੱਕਿਆ, ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਮਦਦ ਕਿੱਦਾਂ ਕਰਨੀ ਹੈ ਉਹ ਮੈਂ ਤੁਹਾਨੂੰ ਦੱਸਦਾ ਮੇਰੇ ਵੀਰੋ, ਤੁਸੀਂ ਮੇਰੇ ਤੋਂ ਵੱਧ ਸਿਆਣੇ ਹੋ। ਆਪਾਂ ਇਹਨਾਂ ਨੂੰ ਪੈਸਾ ਕੋਈ ਨਹੀਂ ਦੇਣਾ, ਇਹਨਾਂ ਨੂੰ ਇੱਟਾਂ, ਸੀਮੈਂਟ, ਰੇਤਾ, ਬਾਜਰੀ ਉਹ ਆਪਾਂ ਪ੍ਰੋਵਾਈਡ ਕਰਾਈਏ। ਮਿਸਤਰੀ ਦੀ ਸੇਵਾਵਾਂ, ਮਿਸਤਰੀ ਦੀ ਲੇਬਰ ਆਪਾਂ ਦੇ ਦਿਆਂਗੇ, ਮਿਸਤਰੀ ਜਿੱਥੋਂ ਵੀ ਇਹ ਲਾਉਣਗੇ ਉਹ ਆਪਾਂ ਦਾਨੀ ਵੀਰਾਂ ਨੇ ਦੇਣੀ ਆ। ਇਹਨਾਂ ਦੇ ਘਰ ਦੁਬਾਰਾ ਬਣਵਾਉਣੇ ਪੈਣਗੇ ਵੀਰੋ, ਜਿਹਦੇ ਪਾਣੀ ਮਰਦਾ ਹੈ, ਜਿਹੜੇ ਵੱਡੇ ਵੱਡੇ ਡੋਨਰ ਨੇ, ਦਾਨੀ ਨੇ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਇਹਨਾਂ ਨੂੰ ਦੁਬਾਰੇ ਖੜੇ ਕਰੀਏ। ਇਹ ਅੱਜ ਖਤਮ ਨੇਗੇ, ਨਸ਼ਟ ਹੋ ਚੁੱਕਿਆ ਇਹਨਾਂ ਦਾ ਸਾਰਾ ਕੁਝ। ਮੇਰੀ ਦੁਬਾਰੇ ਫੇਰ ਬੇਨਤੀ ਹੈ ਵੀ ਆਪਾਂ ਇਹਨਾਂ ਨੂੰ ਖੜੇ ਕਰੀਏ। ਇਹ ਆਪਣੇ ਭੈਣ ਭਰਾ ਨੇ, ਆਪਣੇ ਧੀਆਂ ਨੇ, ਕੱਲ੍ਹ ਨੂੰ ਆਪਣੇ ਇਲਾਕਿਆਂ ਤੇ ਵੀ ਕਸ਼ਟ ਆ ਸਕਦਾ ਹੈ, ਫਿਰ ਆਪਣੇ ਨਾਲ ਪੰਜਾਬ ਨਾਲ ਪੰਜਾਬ ਨਹੀਂ ਖੜਨਾ। ਔਰ ਜਿਹੜੇ ਵੀਰਾਂ ਦਾ ਪਾਣੀ ਮਰਦਾ ਹੈ, ਗੁੰਜਾਇਸ਼ 'ਚ ਨੇ, ਬੇਨਤੀ ਇਹੀ ਹੈ ਵੀਰੋ, ਮਦਦ ਕਰੋ। ਦਾਨ ਸਰਦਾ ਸਮਾਨ, ਜਿੰਨਾ ਵੀ ਆਪਾਂ ਦਾਨ ਕਰ ਸਕਦੇ ਹਾਂ, ਤੁਹਾਡਾ ਦਰਗਾਹ ਦੇ ਵਿੱਚ ਹਰਾਗਾ। ਅਸੀਂ ਕਿਸੇ ਤੋਂ ਕੋਈ ਪੈਸੇ ਦੀ ਅਪੀਲ ਨਹੀਂ ਕਰਦੇ। ਅਸੀਂ ਰੇਤਾ ਬਾਜਰੀ ਜੋ ਇਹਨਾਂ ਨੂੰ ਸਰੀਆ, ਇਹਨਾਂ ਦੇ ਘਰ ਮਕਾਨ ਬਣਾਏ ਜਾਣ ਜੀ।
ਇੱਕ ਬੋਰੀ ਸੀਮੈਂਟ ਦੇਣ ਦੀ ਗੁੰਜਾਇਸ਼ ਹੋ ਇੱਕ ਬੋਰੀ ਦੇ ਦੇ, ਜਿਹ 'ਚ 10 ਦੀ ਗੁੰਜਾਇਸ਼ ਆ ਉਹ 10 ਦੇ ਦੇ, ਸੀਮੈਂਟ ਰੇਤਾ ਬਾਜਰੀ ਦੇ ਸਕਦੇ ਆ। ਬਾਕੀ ਇੱਥੋਂ ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਬਲਵਿੰਦਰ ਸਿੰਘ ਜੀ, ਉਹਨਾਂ ਨਾਲ ਗੱਲ ਕਰਾਉਣੇ ਆ। ਤੇ ਸਰਪੰਚ ਸਾਹਿਬ, ਜਿਹੜੇ ਇੱਥੋਂ ਤੁਸੀਂ ਤੇ ਇੱਥੋਂ ਦੇ ਸਾਬਕਾ ਸਰਪੰਚ ਹੋ, ਤੁਹਾਡੇ ਧਿਆਨ ਦੇ ਵਿੱਚ ਆ ਸਾਰੇ ਪਰਿਵਾਰ, ਕਿਹੜਾ ਪਰਿਵਾਰ ਨੂੰ ਇੱਕ ਬੋਰੀ ਦੀ ਸੀਮੈਂਟ ਦੀ ਲੋੜ ਆ, ਕਿਹਨੂੰ 50 ਬੋਰੀਆਂ ਦੀ ਲੋੜ ਆ, ਵੀ ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਸਾਰਾ ਪਿੰਡ ਪਾਣੀ ਨਾਲ ਡੁੱਬ ਚੁੱਕਿਆ ਜੀ।
ਡੁੱਬ ਚੁੱਕੇ, ਡੁੱਬ।
ਇਹ ਪਿੰਡ ਸੰਘੇੜਾ, ਤਹਿਸੀਲ ਆਪਣਾ
ਧਰਮਕੋਟ,
ਧਰਮਕੋਟ, ਮੋਗਾ ਜੀ।
ਧਰਮਕੋਟ, ਜ਼ਿਲ੍ਹਾ ਮੋਗੇ ਦਾ ਪਿੰਡ ਆ ਇਹ। ਤੇ ਇੱਥੋਂ ਦੇ ਕੀ ਹਾਲਾਤ ਨੇ ਪਿੰਡ ਦੇ, ਕਿੰਨੇ ਘਰਾਂ ਦੀਆਂ ਛੱਤਾਂ ਡਿੱਗ ਗਈਆਂ, ਕਿੰਨੇ ਕੁ ਘਰਾਂ ਦੇ ਆਪਾਂ ਨੂੰ ਜਾਣੀ ਕਿ ਦਾਨੀ ਵੀਰਾਂ ਨੂੰ ਅਪੀਲ ਦੇ ਰਾਹੀਂ ਆਪਾਂ ਇਹ ਜਿਹੜੇ ਘਰ ਨੇ ਉਹ ਬਣਵਾ ਸਕਦੇ ਆ।
ਕੋਠਿਆਂ ਤੇ ਸਮਾਨ ਪਿਆ
ਤੁਸੀਂ ਦੇਖ ਸਕਦੇ ਹੋ ਕੋਠਿਆਂ ਦੇ ਉੱਤੇ ਕਿਵੇਂ ਸਮਾਨ ਸਾਂਭਿਆ ਗਾ ਤੇ ਘਰ ਡੁੱਬ ਚੁੱਕੇ ਨੇ। ਇੱਥੋਂ ਦੇ ਬੜੇ ਮਾੜੇ ਹਾਲਾਤ ਨੇ, ਟਾਇਲ ਵਾਲੇ ਦੇ ਘਰ ਨੇ ਜ਼ਿਆਦਾਤਰ। ਇਹ ਜਿਹੜੇ ਪਰਿਵਾਰ ਨੇ ਨਾ ਜੀ, ਇਹ ਬਿਲਕੁਲ ਉਹ ਪਰਿਵਾਰ ਨੇ,
ਘਰ ਤਾਂ 40 ਕੁ ਘਰ ਨੇ ਜਿਹਨਾਂ ਦੇ ਛੱਤਾਂ ਕੱਚੀਆਂ ਨੇ।
ਹਾਂ, ਇਹ ਉਹ ਪਰਿਵਾਰ ਨੇ ਜੀ ਜਿਹੜੇ ਮਜ਼ਦੂਰ ਪਰਿਵਾਰਾਂ ਚੋਂ ਆ ਜਾਂਦੇ ਆ, ਮਿਸਤਰੀਆਂ ਨਾਲ ਦਿਹਾੜੀ ਕਰਦੇ ਆ, ਕੋਈ ਵਿਚਾਰਾ ਤੂੜੀ ਢੋਂਦਾ, ਕੋਈ ਜ਼ਿਮੀਂਦਾਰ ਨਾਲ ਸੀਰ ਕਰਦਾ, ਜਿਹੜੇ ਛੋਟੇ ਲੈਵਲ ਤੇ ਜਮਾਂ ਗਰੀਬ ਪਰਿਵਾਰ ਨੇ, ਇਹ ਉਹ ਪਰਿਵਾਰ ਨੇ।
ਬਿਲਕੁਲ ਬਿਲਕੁਲ ਮਜ਼ਦੂਰ। ਇਹ
ਸਰਪੰਚ ਸਾਹਿਬ, ਜਿਨ੍ਹਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਜਿਹੜੇ ਜਮਾਂ ਅੱਜ ਜਿਵੇਂ ਹੁਣ ਆਹ ਪਰਿਵਾਰ ਦੇਖਿਆ, ਅਸੀਂ ਇੱਥੇ ਮੈਡੀਕਲ ਸੇਵਾਵਾਂ ਦੇਣ ਆਏ ਸੀ, ਅਸੀਂ ਬਹੁਤ ਭਾਵੁਕ ਹੋਏ ਜੀ ਇਸ ਪਰਿਵਾਰ ਨੂੰ ਦੇਖ ਕੇ ਵੀ ਜਿਨ੍ਹਾਂ ਦੀਆਂ ਛੱਤਾਂ ਡਿੱਗ ਚੁੱਕੀਆਂ, ਜਮਾਂ ਇਹ ਜ਼ੀਰੋ ਲੈਵਲ ਤੇ ਹੋ ਗਏ, ਵੀ ਜਿਹੜੇ ਵਿਚਾਰਿਆਂ ਦਾ ਸਹਾਰਾ ਹੀ ਨਹੀਂ, ਜਿਵੇਂ ਆਹ ਭਰਾ ਦਾ ਘਰ ਆ ਇਹ, ਜਿਹੜੇ ਸਹਾਰੇ ਹੀ ਨਹੀਂ ਜਿਨ੍ਹਾਂ ਦਾ ਕੋਈ, ਉਹ ਕਿੰਨੇ ਘਰ ਨੇ ਇੱਥੇ?
ਹਾਂਜੀ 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 ਹਾਂਜੀ। ਇੱਥੇ 40 ਕੁ ਘਰ ਆ ਜੀ ਉਹ, ਜਿਨ੍ਹਾਂ ਦੀ ਛੱਤਾਂ ਡਿੱਗ ਪਈਆਂ ਨੇ।
ਠੀਕ ਆ ਜੀ।
ਆਹ ਤੁਸੀਂ ਦੇਖ ਹੀ ਸਕਦੇ ਜੇ, ਆਹ ਕੱਪੜੇ ਭਿੱਜੇ ਪਏ, ਬੁਰੇ ਹਾਲ।
ਅੱਛਾ, ਹਾਂਜੀ, ਆਹ ਦੇਖ ਵੀਰੇ।
ਇਹਨਾਂ ਤਾਂ ਮਸੇ ਆਪਦੀ ਜਾਨ ਬਚਾਈ ਆ ਭੱਜ ਕੇ ਇਹਨਾਂ, ਉਹ ਵੀ ਕਿਸ਼ਤੀਆਂ ਕੁਸ਼ਤੀਆਂ ਤੇ ਲਿਜਾ ਕੇ ਇਹਨਾਂ ਨੇ ਆਪਦੀ ਜਾਨ ਬਚਾਈ ਆ।
ਹਾਂਜੀ ਹਾਂਜੀ,
ਤੇ ਘਰ ਤਾਂ ਛੱਤ, ਹਾਂ, ਕਿਉਂਕਿ ਛੱਤ ਤੇ ਵੀ ਨਹੀਂ ਚੜ੍ਹ ਸਕਦੇ, ਛੱਤਾਂ ਕੱਚੀਆਂ ਸੀ, ਉਹ ਤਾਂ ਕੱਚੇ ਘਰ ਨੇ, ਥੱਲੇ ਆ ਜਾਣਾ ਸੀ।
ਇਹਨਾਂ ਨੇ ਆਪਦੀ ਜਾਨ ਬਚਾਈ ਹੈ ਸਰਪੰਚ ਸਾਹਿਬ ਕਹਿੰਦੇ। ਬਿਲਕੁਲ ਜੀ, ਹਾਂਜੀ।
ਜਾ ਰਿਹਾ।
ਤੇ ਸਾਡਾ ਨੰਬਰ 9804410387। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੋਈ ਵੀ ਦਾਨੀ ਵੀਰ ਸਾਨੂੰ ਫੋਨ ਲਾ ਕੇ, ਠੀਕ ਆ, ਸਾਤੋਂ ਪਿੰਡ ਦੇ ਬਲਵਿੰਦਰ ਸਿੰਘ ਸਾਬਕਾ ਸਰਪੰਚ ਦਾ ਨੰਬਰ ਵੀ ਲੈ ਸਕਦੇ ਹੋ ਤੇ ਡਾਇਰੈਕਟ ਸਰਪੰਚ ਸਾਹਿਬ ਦੇ ਰਾਹੀਂ ਮਦਦ ਕਰ ਸਕਦੇ ਹੋ। ਕਿਹੜੇ ਘਰ ਨੂੰ ਇੱਕ ਬੋਰੀ ਸੀਮੈਂਟ ਦੀ ਚਾਹੀਦੀ ਹੈ, ਕਿਹਨੂੰ 10 ਚਾਹੀਦੀ ਹੈ, ਕਿਹਨੂੰ ਦੋ ਚਾਹੀਦੀਆਂ। ਠੀਕ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਥੋਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਦੀ ਸਮਾਨ ਦੇ ਨਾਲ ਤੁਸੀਂ ਮਦਦ ਕਰ ਸਕਦੇ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।